ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਮੇਰੀਆਂ ਭੈਣਾਂ ਦੇ ਲਈ ਹੈ, ਭਾਵ ਕਿ ਔਰਤਾਂ ਦੇ ਲਈ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਰਸੋਈ ਦੀ ਅਤੇ ਰਸੋਈ ਦੇ ਵਿੱਚ ਬਣਦੇ ਹੋਏ ਖਾਣੇ ਦੀ। ਸੰਗਤ ਜੀ, ਖਾਸ ਕਰਕੇ ਆਟੇ ਦੀ। ਜੇਕਰ ਆਪਾਂ ਆਟੇ ਨੂੰ ਗੁੰਨਦਿਆਂ ਹੋਇਆਂ, ਆਟੇ ਨੂੰ ਪਕਾਉਂਦਿਆਂ ਹੋਇਆਂ ਕੁਝ ਗੱਲਾਂ ਦਾ ਧਿਆਨ ਰੱਖ ਲੈਂਦੇ ਹਾਂ ਤਾਂ ਸਾਡੇ ਘਰ ਦੀਆਂ ਕਈ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਕਈ ਪਰੇਸ਼ਾਨੀਆਂ ਸਾਡੇ ਘਰ ਦੇ ਵਿੱਚ ਸਾਡੇ ਆਟੇ ਤੋਂ ਆਈਆਂ ਹਨ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਇਹ ਆਪਾਂ ਸਾਰੀ ਗੱਲਬਾਤ ਕਰਾਂਗੇ। ਜੇਕਰ ਅੱਜ ਦੀ ਵੀਡੀਓ ਨੂੰ ਆਪਾਂ ਪੂਰਾ ਸਮਝ ਲਿਆ, ਜੇਕਰ ਇਹਨਾਂ ਗੱਲਾਂ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ, ਆਪਣੀ ਰਸੋਈ ਦੇ ਵਿੱਚ ਇਹ ਗੱਲਾਂ ਆਪਾਂ ਲਾਗੂ ਕਰ ਲਈਆਂ, ਤਾਂ ਰਸੋਈ ਦੇ ਵਿੱਚ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ, ਤਾਂ ਦੇਖਣਾ ਫਿਰ ਸਾਡੀ ਕਿਸਮਤ ਸੋਨੇ ਵਾਂਗ ਚਮਕੇਗੀ। ਤਾਂ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਕਿਸੇ ਵੀ ਪਰਿਵਾਰ ਦੇ ਨਾਲ ਗੱਲ ਕਰੀਏ ਤਾਂ ਪਤਾ ਲੱਗਦਾ ਹੈ ਕਿ ਉਸ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਜੀ ਦਵਾਈ ਜ਼ਰੂਰ ਖਾ ਰਿਹਾ ਹੈ, ਕਿਸੇ ਨਾ ਕਿਸੇ ਦੀ ਦਵਾਈ ਜ਼ਰੂਰ ਚੱਲ ਰਹੀ ਹੈ ਅਤੇ ਕਈ ਵਾਰ ਤਾਂ ਡਾਕਟਰ ਨੂੰ ਵੀ ਸਮਝ ਨਹੀਂ ਆਉਂਦੀ ਕਿ ਸਾਨੂੰ ਕੀ ਦੁੱਖ ਹੈ, ਕੀ ਰੋਗ ਹੈ, ਫਿਰ ਵੀ ਅਸੀਂ ਰੋਜ਼-ਰੋਜ਼ ਦਵਾਈਆਂ ਖਾ ਰਹੇ ਹਾਂ। ਇਹ ਦਵਾਈਆਂ ਖਾਣ ਦਾ ਕੀ ਕਾਰਨ ਹੈ? ਮਨ ਨੂੰ ਹਰ ਵੇਲੇ ਕਾਹਲੀ ਜਿਹੀ ਪੈਂਦੀ ਰਹਿੰਦੀ ਹੈ, ਸਰੀਰ ਥੱਕਿਆ ਥੱਕਿਆ ਰਹਿੰਦਾ ਹੈ, ਸੁਭਾਅ ਦੇ ਵਿੱਚ ਚਿੜਚਿੜਾਪਨ ਰਹਿੰਦਾ ਹੈ। ਪਰ ਅਸੀਂ ਕਦੇ ਇਹ ਸੋਚਿਆ ਹੈ ਕਿ ਇਹ ਸਭ ਕੁਝ ਸਾਡੇ ਨਾਲ ਕਿਉਂ ਹੁੰਦਾ ਹੈ? ਪਰ ਇਹਦਾ ਜਵਾਬ ਡਾਕਟਰ ਸਾਹਿਬ ਦਿੰਦੇ ਨੇ ਕਿ ਸਾਡੇ ਬਜ਼ੁਰਗ ਵੀ ਸਾਨੂੰ ਇਹ ਦੱਸਦੇ ਹਨ ਕਿ ਇਹ ਸਭ ਕੁਝ ਸਾਡੇ ਖਾਣ ਪੀਣ ਦੇ ਕਰਕੇ ਹੁੰਦਾ ਹੈ। ਭਾਵ ਕਿ ਜੋ ਵੀ ਅਸੀਂ ਭੋਜਨ ਛਕਦੇ ਹਾਂ, ਉਹਦਾ ਪ੍ਰਭਾਵ ਸਾਡੇ ਉੱਪਰ ਜ਼ਰੂਰ ਪੈਂਦਾ ਹੈ। ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਉਹ ਛਕ ਲੈਂਦੇ ਹਾਂ ਜਿਹੜਾ ਸਾਡੇ ਸਰੀਰ ਦੀ ਊਰਜਾ, ਐਨਰਜੀ ਨੂੰ ਵੀ ਨਸ਼ਟ ਕਰ ਦਿੰਦਾ ਹੈ, ਜਿਹੜਾ ਸਾਡੇ ਲਈ ਸਹੀ ਨਹੀਂ ਹੈ। ਹੁਣ ਆਪਾਂ ਪੁਰਾਣੇ ਬਜ਼ੁਰਗਾਂ ਨੂੰ ਦੇਖਦੇ ਹਾਂ, ਉਹ ਸਾਡੇ ਨਾਲੋਂ ਜ਼ਿਆਦਾ ਤੰਦਰੁਸਤ ਹੁੰਦੇ ਹਨ, ਉਹਨਾਂ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਚੁਸਤੀ ਫੁਰਤੀ ਹੁੰਦੀ ਹੈ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਭੋਜਨ ਸਟੋਰ ਕਰਨ ਦੇ ਸਾਧਨ ਨਹੀਂ ਸਨ। ਪਰ ਜਿਸ ਦਿਨ ਤੋਂ ਸਾਡੇ ਘਰ ਦੇ ਵਿੱਚ ਫਰਿੱਜ ਆ ਗਈ ਹੈ ਸਾਧ ਸੰਗਤ ਜੀ, ਉਸ ਦਿਨ ਤੋਂ ਬਾਅਦ ਸਾਡੇ ਸਰੀਰ ਦਾ ਨੁਕਸਾਨ ਵੀ ਹੋਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਅਸੀਂ ਬਹੇ ਹੋਏ ਭੋਜਨ ਨੂੰ ਖਾਣਾ ਸ਼ੁਰੂ ਕਰ ਦਿੱਤਾ ਹੈ। ਪਰ ਜਿਹੜਾ ਬੇਹਾ ਭੋਜਨ ਆਪਾਂ ਛਕ ਲੈਂਦੇ ਹਾਂ, ਖਾਸ ਕਰਕੇ ਬੇਹਾ ਆਟਾ ਖਾਣਾ, ਇਹ ਸਿਆਣੇ ਬਜ਼ੁਰਗ ਕਹਿੰਦੇ ਹਨ ਕਿ ਮੁਰਦਾ ਖਾਣ ਬਰਾਬਰ ਹੈ। ਕਿਉਂ ਕਹਿੰਦੇ ਸੀ? ਕਿਉਂਕਿ ਬਹੀ ਰੋਟੀ ਤਾਕਤਵਰ ਹੁੰਦੀ ਹੈ।
ਬਹੀ ਰੋਟੀ ਖਾਣ ਨੂੰ ਸਾਨੂੰ ਡਾਕਟਰ ਵੀ ਸਲਾਹ ਦਿੰਦੇ ਹਨ। ਸਾਡੇ ਸਿਆਣੇ ਬਜ਼ੁਰਗ ਵੀ ਰਾਤ ਬਚੀ ਹੋਈ ਰੋਟੀ ਸਵੇਰੇ ਸਵੇਰ ਉੱਠ ਕੇ ਖਾਂਦੇ ਸੀ, ਪਰ ਜਦੋਂ ਆਪਾਂ ਬੇਹਾ ਆਟਾ ਖਾਂਦੇ ਹਾਂ, ਭਾਵ ਕਿ ਬਹੇ ਆਟੇ ਦੀ ਰੋਟੀ ਬਣਾ ਕੇ ਖਾਂਦੇ ਹਾਂ, ਉਹ ਸਾਡੇ ਸਰੀਰ ਦਾ ਬਹੁਤ ਨੁਕਸਾਨ ਕਰਦੀ ਹੈ। ਸਾਡੇ ਸਿਆਣੇ ਬਜ਼ੁਰਗ ਕਹਿੰਦੇ ਨੇ ਕਿ ਜਿਹਾ ਅੰਨ ਤੇਹਾ ਮਨ। ਇਸ ਕਰਕੇ ਜੋ ਵੀ ਭੋਜਨ ਪ੍ਰਸ਼ਾਦਾ ਆਪਾਂ ਛਕਦੇ ਹਾਂ, ਉਹਦਾ ਸਾਡੇ ਤਨ ਅਤੇ ਮਨ ਦੋਹਾਂ ਦੇ ਉੱਤੇ ਪ੍ਰਭਾਵ ਪੈਂਦਾ ਹੈ। ਤਾਂ ਜਦੋਂ ਵੀ ਭੈਣਾਂ ਆਟਾ ਗੁੰਨਦੀਆਂ ਨੇ ਤਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖ ਲੈਣ, ਤਾਂ ਦੇਖਣਾ ਸੱਚਮੁੱਚ ਸਾਡੀ ਕਿਸਮਤ ਸੋਨੇ ਵਾਂਗ ਚਮਕੇਗੀ, ਕਿਉਂਕਿ ਸਾਡੀ ਜ਼ਿੰਦਗੀ ਦਾ ਕਾਲਾਪਨ ਮੁੱਕ ਜਾਵੇਗਾ, ਸਾਡੇ ਦੁੱਖ ਮੁੱਕ ਜਾਣਗੇ, ਸਾਡੀ ਜ਼ਿੰਦਗੀ ਦੇ ਵਿੱਚੋਂ ਰੋਗ ਖਤਮ ਹੋ ਜਾਣਗੇ, ਸਾਡੀ ਜ਼ਿੰਦਗੀ ਦੇ ਕਈ ਦੁੱਖ ਤਕਲੀਫਾਂ ਦੇ ਹੱਲ ਸਾਨੂੰ ਮਿਲ ਜਾਣਗੇ। ਤਾਂ ਜਦੋਂ ਵੀ ਭੈਣਾਂ ਆਟਾ ਗੁੰਨਦੀਆਂ ਨੇ, ਆਟਾ ਛਾਣਨ ਲੱਗਦੀਆਂ ਨੇ, ਪਹਿਲਾਂ 5 ਵਾਰ 10 ਵਾਰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਆਟੇ ਦੇ ਵਿੱਚ ਪਾਣੀ ਪਾਇਆ, ਆਟੇ ਨੂੰ ਗੁੰਨਣਾ ਸ਼ੁਰੂ ਕਰ ਲਿਆ। ਇਸੇ ਹੀ ਤਰ੍ਹਾਂ ਸਤਿਨਾਮ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਆਟਾ ਗੁੰਨਣਾ ਹੈ। ਜਦੋਂ ਵੀ ਆਟਾ ਗੁੰਨਦੇ ਹਾਂ, ਆਰਾਮ ਦੇ ਨਾਲ ਆਟਾ ਗੁੰਨਣਾ ਹੈ। ਕਦੇ ਵੀ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਟੈਨਸ਼ਨ ਜਾਂ ਕਿਸੇ ਵੀ ਗੱਲ ਨੂੰ ਸੋਚਦਿਆਂ ਹੋਇਆਂ ਕਾਹਲੀ ਕਾਹਲੀ ਆਟਾ ਨਹੀਂ ਗੁੰਨਣਾ, ਕਿਉਂਕਿ ਕਈ ਸੰਗਤ ਜੀ ਭੈਣਾਂ ਇੰਜ ਦੀਆਂ ਵੀ ਹਨ, ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੁੰਦਾ ਹੈ, ਜਲਦੀ ਜਲਦੀ ਉਹ ਆਟਾ ਗੁੰਨਦੀਆਂ ਹਨ, ਮੁੱਕੀਆਂ ਦਿੰਦੀਆਂ ਹਨ ਅਤੇ ਆਟਾ ਲਪੇਟ ਕੇ ਰੱਖ ਦਿੰਦੀਆਂ ਹਨ। ਪਰ ਸੰਗਤ ਜੀ ਨਹੀਂ, ਆਟੇ ਨੂੰ ਚੰਗੀ ਤਰ੍ਹਾਂ ਗੁੰਨਣਾ ਹੈ, ਆਰਾਮ ਦੇ ਨਾਲ ਗੁੰਨਣਾ ਹੈ ਅਤੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਆਟਾ ਗੁੰਨਣਾ ਹੈ, ਕਿਉਂਕਿ ਉਹ ਆਟੇ ਤੋਂ ਜੋ ਪ੍ਰਸ਼ਾਦਾ ਬਣਨਾ ਹੈ ਉਹ ਸਾਡੇ ਸਾਰੇ ਪਰਿਵਾਰ ਨੇ ਛਕਣਾ ਹੈ ਅਤੇ ਪਰਿਵਾਰ ਦੇ ਉੱਤੇ ਇਹਦਾ ਅਸਰ ਵੀ ਹੋਣਾ ਹੈ। ਅਤੇ ਜੇਕਰ ਸਾਡੇ ਮਨ ਦੇ ਵਿੱਚ ਕਾਲਾਪਨ ਹੈ ਅਤੇ ਸਾਡੇ ਪਰਿਵਾਰ ਦੇ ਜੀਆਂ ਦੇ ਵਿੱਚ ਵੀ ਉਹ ਕਾਲਾਪਨ ਆਵੇਗਾ ਅਤੇ ਸਾਡੀ ਜ਼ਿੰਦਗੀ ਦਾ ਕਾਲਾਪਨ ਸਾਨੂੰ ਬਰਬਾਦ ਕਰ ਦਿੰਦਾ ਹੈ। ਹੁਣ ਕਿੰਨੇ ਐਕਸੀਡੈਂਟ ਨੇ ਜੋ ਸਾਡੀ ਕਾਹਲੀ ਕਰਕੇ ਹੁੰਦੇ ਨੇ, ਕਿੰਨੇ ਨੁਕਸਾਨ ਨੇ ਜੋ ਸਾਡੀ ਕਾਹਲੀ ਕਰਕੇ ਹੁੰਦੇ ਨੇ। ਤਾਂ ਇਹ ਕਾਲਾਪਨ, ਇਹ ਕਾਹਲੀ ਸਾਨੂੰ ਹਰ ਵੇਲੇ ਪਈ ਰਹਿੰਦੀ ਹੈ। ਪਰ ਜੇ ਇਹਦੇ ਤੋਂ ਬਚਣਾ ਹੈ, ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ, ਤਾਂ ਆਪਾਂ ਆਪਣੇ ਭੋਜਨ ਪ੍ਰਸ਼ਾਦੇ ਵੱਲ ਵੀ ਖਾਸ ਕਰਕੇ ਧਿਆਨ ਦੇਣਾ ਹੈ। ਅਤੇ ਇਹ ਕੰਮ ਸੰਗਤ ਜੀ ਭੈਣਾਂ ਕਰ ਸਕਦੀਆਂ ਹਨ। ਜਦੋਂ ਵੀ ਆਟਾ ਗੁੰਨਣਾ ਹੈ, ਕਿਉਂਕਿ ਸ਼ੁਰੂਆਤ ਤਾਂ ਆਟਾ ਗੁੰਨਣ ਤੋਂ ਹੀ ਹੁੰਦੀ ਹੈ। ਆਟਾ ਗੁੰਨਦਿਆਂ ਹੋਇਆਂ ਗੁਰਬਾਣੀ ਦਾ ਪਾਠ ਕਰਕੇ ਆਰਾਮ ਦੇ ਨਾਲ ਆਟਾ ਗੁੰਨਣਾ ਹੈ ਅਤੇ ਆਟਾ ਗੁੰਨਣ ਤੋਂ ਬਾਅਦ 10 ਮਿੰਟ ਬਾਅਦ ਰੋਟੀ ਬਣਾਉਣੀ ਸ਼ੁਰੂ ਕਰਨੀ ਹੈ। ਕਦੇ ਵੀ ਬਹੁਤਾ ਚਿਰ ਬਿਹਾ ਹੋਇਆ ਆਟੇ, ਬਹੇ ਹੋਏ ਆਟੇ ਦੀ ਰੋਟੀ ਨਹੀਂ ਬਣਾਉਣੀ ਚਾਹੀਦੀ। ਅਤੇ ਕਈ ਭੈਣਾਂ ਕੀ ਕਰਦੀਆਂ ਨੇ, ਉਹ ਦੋ ਦੋ ਟਾਈਮ ਦਾ, ਤਿੰਨ ਤਿੰਨ ਟਾਈਮ ਦਾ ਇਕੱਠਾ ਆਟਾ ਗੁੰਨ ਕੇ ਆਪਣੀ ਫਰਿੱਜ਼ ਵਿੱਚ ਰੱਖ ਲੈਂਦੀਆਂ ਨੇ। ਤਾਂ ਫਰਿੱਜ਼ ਵਿੱਚ ਰੱਖੇ ਹੋਏ ਆਟੇ ਦੀ ਵਰਤੋਂ ਕਰਨੀ ਸਾਡੀ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਅੱਜ ਸਾਡੇ ਬੱਚਿਆਂ ਦੀ ਯਾਦਦਾਸ਼ਤ ਘੱਟ ਹੋ ਗਈ ਹੈ। ਸਾਡੇ ਬੱਚਿਆਂ ਦੇ ਮਨ ਵਿੱਚ ਗੁੱਸਾ, ਚਿੜਚਿੜਾਪਨ ਵੱਧਦਾ ਜਾ ਰਿਹਾ ਹੈ, ਕਾਹਲਾਪਨ ਵੱਧਦਾ ਜਾ ਰਿਹਾ ਹੈ। ਇਹ ਸਾਡੀ ਖੁਰਾਕ ਸਹੀ ਨਹੀਂ ਹੋਣ ਕਰਕੇ ਹੈ। ਆਪਾਂ ਖਾਸ ਕਰਕੇ ਆਟੇ ਵੱਲ ਧਿਆਨ ਜ਼ਰੂਰ ਦੇਣਾ ਹੈ। ਕੁਝ ਦਿਨ ਕੁਝ ਸਾਵਧਾਨੀਆਂ ਵਰਤ ਕੇ ਆਟਾ ਗੁੰਨ ਲਈਏ, ਭਾਵ ਕਿ ਜਦੋਂ ਵੀ ਆਟਾ ਗੁੰਨਣਾ ਹੈ, ਆਟਾ ਗੁੰਨਣ ਤੋਂ ਬਾਅਦ 10 ਮਿੰਟ ਬਾਅਦ ਰੋਟੀ ਬਣਾਉਣੀ ਹੈ। ਤਾਜ਼ਾ ਪਕਾਓ, ਤਾਜ਼ਾ ਖਾਓ, ਤਾਂ ਦੇਖਣਾ ਸਾਡੇ ਵਿਚਾਰ ਵੀ ਵਧੀਆ ਰਹਿਣਗੇ। ਮਨ ਦੇ ਵਿੱਚੋਂ ਨੈਗੇਟਿਵਿਟੀ ਨਿਕਲ ਜਾਣੀ ਹੈ, ਪੋਜ਼ੀਟਿਵ ਵਿਚਾਰ ਨਾਲ ਹੀ ਭਰ ਜਾਣਗੇ। ਸਾਧ ਸੰਗਤ ਜੀ, ਸਭ ਤੋਂ ਜ਼ਰੂਰੀ ਹੁੰਦੀ ਹੈ ਸਾਡੀ ਸਿਹਤ। ਜੇ ਬੰਦਾ ਤੰਦਰੁਸਤ ਹੈ ਤਾਂ ਉਸਦੇ ਸਾਰੇ ਹੀ ਕੰਮ ਕਾਜ ਠੀਕ ਹੁੰਦੇ ਨੇ, ਪਰ ਜੇ ਸਾਡਾ ਸਰੀਰ ਹੀ ਬਿਮਾਰ ਹੈ ਤਾਂ ਫਿਰ ਕੁਝ ਵੀ ਚੰਗਾ ਨਹੀਂ ਲੱਗਦਾ। ਤਾਂ ਫਿਰ ਸਭ ਤੋਂ ਜ਼ਰੂਰੀ ਹੈ ਸਿਹਤ, ਇਹਦਾ ਧਿਆਨ ਰੱਖਣਾ ਹੈ ਅਤੇ ਆਪਣੇ ਖਾਣ ਪੀਣ ਵੱਲ ਵੀ ਧਿਆਨ ਦੇਣਾ ਹੈ। ਸਾਡੀ ਰਸੋਈ ਵਿੱਚ ਕੀ ਬਣ ਰਿਹਾ ਹੈ, ਕਿਵੇਂ ਬਣ ਰਿਹਾ ਹੈ, ਇਸ ਦਾ ਸਾਨੂੰ ਗਿਆਨ ਹੋਣਾ ਚਾਹੀਦਾ ਹੈ। ਆਟਾ ਗੁੰਨਣ ਵੇਲੇ, ਰੋਟੀ ਪਕਾਉਣ ਵੇਲੇ ਗੁਰਬਾਣੀ ਦਾ ਪਾਠ ਕਰਨਾ ਹੈ। ਰੋਟੀ ਖਾਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਫਿਰ ਰੋਟੀ ਖਾਣੀ ਹੈ ਅਤੇ ਸਿਰ ਢੱਕ ਕੇ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਚਾਹੀਦਾ ਹੈ। ਸਿਰ ਢੱਕ ਕੇ ਹੀ ਭੋਜਨ ਛਕਣਾ ਚਾਹੀਦਾ ਹੈ ਅਤੇ ਕਦੇ ਵੀ ਆਪਣੀ ਥਾਲੀ ਦੇ ਵਿੱਚ ਜੂਠ ਨਹੀਂ ਛੱਡਣੀ ਚਾਹੀਦੀ। ਇਹ ਕੁਝ ਬਦਲਾਵ ਆਪਾਂ ਕਰਕੇ ਦੇਖ ਲਈਏ ਤਾਂ ਆਪਾਂ ਘਰ ਦੇ ਅੰਦਰ ਦੇਖਣਾ ਹੈ ਤੰਦਰੁਸਤੀ, ਬਰਕਤਾਂ ਆਪਣੇ ਆਪ ਹੀ ਸਾਡੇ ਘਰ 'ਚ ਆਉਣਗੀਆਂ। ਇਹ ਜਿਹੜੇ ਵੀ ਨੁਕਤੇ ਨੇ, ਇਹ ਤਰੀਕੇ ਨੇ, ਇਹ ਜ਼ਰੂਰ ਅਪਣਾ ਕੇ ਸੰਗਤ ਜੀ ਦੇਖਣਾ। ਇੱਕ ਮਹੀਨਾ ਲਗਾਤਾਰ ਤਾਜ਼ਾ ਭੋਜਨ ਛਕ ਕੇ ਦੇਖੋ ਤਾਂ ਤੁਹਾਨੂੰ ਆਪਣੇ ਆਪ ਤੁਹਾਡੇ ਸਰੀਰ ਦੇ ਅੰਦਰ ਕਈ ਤਰ੍ਹਾਂ ਦੇ ਬਦਲਾਵ ਨਜ਼ਰ ਆਉਣਗੇ। ਜਿਹੜੀ ਹਰ ਵੇਲੇ ਥਕਾਵਟ, ਹਰ ਵੇਲੇ ਚਿੜਚਿੜਾਪਨ, ਕਾਹਲੀ ਪੈਣੀ, ਉਹ ਹਟ ਜਾਵੇਗੀ। ਮਨ ਤੁਹਾਡਾ ਸ਼ਾਂਤ ਰਹਿਣਾ ਸ਼ੁਰੂ ਹੋ ਜਾਵੇਗਾ। ਤਾਂ ਬਸ ਸੰਗਤ ਜੀ, ਕੁਝ ਗੱਲਾਂ ਇਹ ਜਿਹੜੀਆਂ ਸਾਡੇ ਸਿਆਣੇ ਬਜ਼ੁਰਗਾਂ ਨੇ ਸਾਨੂੰ ਸਮਝਾਈਆਂ ਨੇ, ਇਹ ਆਪਾਂ ਆਪਣੇ ਘਰ ਦੇ ਵਿੱਚ, ਘਰ ਦੀ ਰਸੋਈ ਦੇ ਵਿੱਚ ਅੱਜ ਤੋਂ ਹੀ ਲਾਗੂ ਕਰੀਏ ਤਾਂ ਜੋ ਸਾਡੇ ਤੇ ਸਾਡੇ ਪੂਰੇ ਪਰਿਵਾਰ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।